ਨੇ ਦੇਖੋ ਜਦੋਂ ਵੀ ਸਾਡੇ ਇਹ ओरिएंटਲ ਸਕ੍ਰਿਪਚਰ ਨੇ ਸਾਡੇ ਆ ओरिएंटਲ ਜਿਹੜੀ ਆ ਇੰਪੋਰਟੈਂਸ ਵਾਲੀਆਂ ਸਾਡੀਆਂ ਜਿਹੜੀਆਂ ਬੁਕਸ ਨੇ ਇਹ ਇਹਨਾਂ ਦੀ ਇੰਪੋਰਟੈਂਸ ਹੈ ਕਿ ਇਹ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਦੇਖਦੇ ਆ ਉਸ ਦੇ ਰਿਸਿਡ ਦੇ ਨਾਲ ਜਿਵੇਂ ਅਸੀਂ ਬਹੁਤ ਸਤਕਾਰ ਦਿੰਨੇ ਕਿਸੇ ਗ੍ਰੰਥ ਨੂੰ ਤੇ ਇਸ ਕਰਕੇ ਜਦੋਂ ਵੀ ਡਿਸਪੋਜ਼ ਆਫ ਕਰਨਾ ਚਾਹੀਦਾ ਬਾਣੀ ਲਿਖੀ ਹੋਈ ਹੈ ਜਾਂ ਹੋਰ ਤੁਹਾਨੂੰ ਮਾਦੇ ਗ੍ਰੰਥਾਂ ਦੀ ਵੀਡੀਓ ਚ ਹੈਗੀ ਬਾਣੀ ਜਦੋਂ ਅਸੀਂ ਡਿਸਪੋਜ਼ ਆਫ ਕਰਾਉਂਦੇ ਹਾਂ ਉਹਦੇ ਹੱਡ ਕੁ ਵਿਧੀ ਵਿਧਾਨ ਬਣਿਆ ਹੋਇਆ ਹੈ ਉਹ ਵਿਧੀ ਵਿਧਾਨ ਜੇ ਅਸੀਂ ਨਹੀਂ ਫੋਲੋ ਕਰਾਂਗੇ ਤੇ ਫਿਰ ਸੰਕਟ ਖੜਾ ਹੋ ਜਾਏਗਾ। ਇਹ ਵਿਧੀ ਵਿਧਾਨ ਕਿਨੇ ਛਿੱਕੇ ਤੇ ਡੰਗਿਆ ਜੀ। ਕਿਹਨੇ ਜ਼ਿੰਮੇਵਾਰ ਕੌਣ ਹੈ? ਇਹ ਇਹ ਤਾਂ ਮੈਨੂੰ ਨਹੀਂ ਪਤਾ ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਸਾਰਾ ਕੁਝ। ਤੇ ਇਹ ਪਤਾ ਨਹੀਂ ਕਿ ਇੱਕ ਕਮੇਟੀ ਬਣੀ ਆ ਕੀ ਬਣੀ ਹੈ ਤਾਂ ਜੀ ਸਾਰਾ ਕੁਝ ਪਤਾ ਲੱਗਣਾ ਸਾਨੂੰ। ਸਾਨੂੰ ਕੁਝ ਨਹੀਂ ਪਤਾ ਇਸ ਦੇ ਬਾਰੇ ਇਹਦੇ। ਪਰ ਇਹ ਇੱਕ ਜੋ ਬਣੀ ਹੈ ਐਕਚੁਅਲੀ ਕੁਛ ਨਾ ਕੁਛ ਤੇ ਇਹਦੀ ਜਿਹੜੀ ਆਫੀਸ਼ੀਅਲੀ ਕੋਈ ਨਾ ਕੋਈ ਇਹਦੀ ਕਮੇਟੀ ਵੀ ਬਣੀ ਹੋएगी ਤੇ ਆਫੀਸ਼ੀਅਲੀ ਸਾਰਾ ਕੁਝ ਹੋਇਆ ਹੋਏਗਾ। ਹੁਣ ਤਾਂ ਕੋਈ ਪਾਇਆ ਨਹੀਂ ਜੀ ਨਿਕਲ ਕੇ ਸਾਹਮਣੇ ਕਿ ਕੌਣ ਸੀਗਾ ਕਿਸ ਜਰ ਦੇਸ਼ਾਂ ਦੇ ਨਹੀਂ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਮੈਂ ਤੇ ਡਿਪਾਰਟਮੈਂਟ ਵਿੱਚ ਬੈਠਾ ਸੀ ਮੈਂ ਘਰ ਜਾਣ ਦਾ ਟਾਈਮ 6 ਵਜੇ ਤੋਂ ਬਾਅਦ 7:30 ਵਜੇ ਤੋਂ ਬਾਅਦ ਅਸੀਂ ਯਤਨ ਕਰਦੇ ਹਾਂ ਕਿ ਆਪਣਾ ਕੰਮ ਸਮੇਟ ਕੇ ਵਾਪਸ ਚਲੇ ਜਾਈਏ ਪਰ ਮੈਨੂੰ ਵਿਦਿਆਰਥੀਆਂ ਦਾ ਟੈਲੀਫੋਨ ਆਇਆ ਇਸ ਤਰ੍ਹਾਂ ਕਰਕੇ ਇੱਥੇ ਪ੍ਰੋਬਲਮ ਜਿਹੜੀ ਆ ਰਹੀ ਹੈ ਤੇ ਉਸ ਬਾਅਦ ਫਿਰ ਅਸੀਂ ਸੋਚਿਆ ਕਿ ਇੱਥੇ ਸਾਨੂੰ ਇੱਕ ਵਾਰੀ ਜਰੂਰ ਦੇਖਣਾ ਚਾਹੀਦਾ ਕੀ ਹੋ ਰਿਹਾ ਹੈ ਇਸ ਨੂੰ ਟੀਮੀ ਵਿੱਚ ਵਿਖਿਆ ਜਾਵੇ ਜੀ ਜੋ ਹੋਇਆ ਕਿਉਂਕਿ ਐਜੀਪੀਸੀ ਨੇ ਜਿਹੜਾ ਕੰਮ ਅਸੀਂ ਕੀ ਇਤਿਹਾਸ ਦੇ ਵਿੱਚ ਜੋ ਛੇੜਛਾੜ ਹੋਈ ਹੈ ਇਹ ਨਾ ਹੋਵੇ ਤਾਂ ਉਸ ਦਾ ਸਸਕਾਰ ਕਰਨ ਦਾ ਹੋ ਵੀ ਹੋਰ ਵੀ ਕੋਈ ਤਰੀਕ ਮਲਕੇ ਜੇ ਕੋਈ ਡੈਥ ਹੋ ਜੇ ਕਿਸੇ ਦੀ ਤਾਂ ਉਹਨੂੰ ਜ਼ਮੀਨ 'ਚ ਵੀ ਦਬਿਆ ਜਾ ਸਕਦਾ ਹੈ ਉਹਨੂੰ ਅਗਰਵੇੜੀ ਵੀ ਕੀਤਾ ਜਾ ਸਕਦਾ ਹੈ ਹੋਰ ਵੀ ਤਰੀਕੇ ਹੈਗੇ ਨੇ ਕੱਲੇ ਇੱਕ ਤਰੀਕਾ ਥੋੜੀ ਹੁੰਦਾ ਹਰ ਹਰ ਕਾਲ ਦੇ ਲਈ ਹੁਣ ਜੇ ਕੋਈ ਮਲਕੇ ਕਿਤੇ ਬਾਹਰ ਡੈਥ ਹੋ ਜੇ ਕਿਸੇ ਦੀ ਤੇ ਪਾਣੀ ਨਹੀਂ ਹੈਗੀ ਅੱਗ ਨਹੀਂ ਹੈਗੀ ਲੱਕੜ ਨਹੀਂ ਹੈਗੀ ਉੱਥੇ ਦਬਾਉਣ ਦੀ ਵੀ ਗੁਰਮਤ ਹੈਗੀ ਹੈ ਸਾਰੇ ਸਿਕਰੇ ਵਿੱਚ ਲਿਖਿਆ ਹੋਇਆ ਹੈ ਪਰ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਇਹਦੇ ਤੋਂ ਉਤਰਾਜ ਹੈ ਸਾਰਿਆਂ ਨੂੰ ਕੋਈ ਇਹ ਨਹੀਂ ਕਹਿਣਾ ਚਾਹੁੰਦਾ ਕਿ ਮਲਕੇ ਜੇ ਕੋਈ ਗਲਤੀਆਂ ਹੋ ਜਾਂਦੇ ਅਸੀਂ ਉਹਨੂੰ ਰਿਸਪੋਸ ਆਫ ਨਹੀਂ ਕਰਨਾ ਉਹ ਕਹਿੰਦੇ ਵੀ ਤਰੀਕਾ ਗਲਤ ਹੈ भी भी थे, थे, तरीका ਠੀਕ ਹੁੰਦਾ ਤੇ ਫੇਰ ਜਿਹੜਾ ਸਾਨੂੰ ਕੋਈ ਦਰਾਜ ਨਹੀਂ ਪਰ ਵੀ ਪਰ ਵੀ ਤਰੀਕੇ ਨਾਲ ਕੁਲਤੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਦੀ ਹੈ ਗਲਤੀਦਰ ਗਲਤੀ ਗਲਤੀਦਰ ਗਲਤੀ ਚਾਹੇ ਫੰਡਾਂ ਦੀ ਹੋਵੇ ਚਾਹੇ ਪ੍ਰਤੀ ਦੀ ਹੋਵੇ ਮਤਲਬ ਆਪਾਂ ਗਲਤੀਆਂ ਨੂੰ ਕੋਈ ਸਬਕ ਲੈਣਾ ਹੀ ਨਹੀਂ ਮਤਲਬ ਬਾਰ ਬਾਰ ਗਲਤੀਆਂ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇਸ ਪੱਧਰ ਤੇ ਲੈ ਕੇ ਜਾਣਾ ਹੈ ਕਿ ਯੂਨੀਵਰਸਿਟੀ ਹੀ ਖਪਾ ਦੇਣੀ ਹੈ ਦੇਖੋ ਨੇਚਰਲੀ ਕੋਈ ਵੀ ਗਲਤੀ ਹੁੰਦੀ ਹੈ ਕਿਸੇ ਵੀ ਤਰੀਕੇ ਨਾਲ ਹੁੰਦੀ ਹੈ ਯੂਨੀਵਰਸਿਟੀ ਦਾ ਇਮੇਜ ਖਰਾਬ ਹੁੰਦਾ ਹੈ ਉਹਦੇ ਨਾਲ ਤੇ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ ਹੈ ਕਿ ਜੋ ਪਿੱਛੇ ਕੁਝ ਹੋਇਆ ਗਲਤੀ ਹੋਈ ਹੈ ਉਸ ਤੋਂ ਕੁਝ ਲਗਦਾ ਨਹੀਂ ਸੀ ਕਿ ਨਹੀਂ ਗਲਤੀਆਂ ਹੋਈਆਂ ਨੇ ਮਹਾਕੋਸ਼ ਦੇ ਵਿੱਚ ਉਹਨੂੰ ਜੜੀ ਉਹਨੇ ਦੁਰਸਤ ਕਰਨ ਲਈ ਗਲਤੀਆਂ ਨੂੰ ਕੋਈ ਕਮੇਟੀ ਬਣਾਈ ਸੀ ਉਹਨਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ ਨਹੀਂ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਮੇਟੀ ਨੇ ਕੀ ਫੈਸਲਾ ਕੀਤਾ ਕਿ ਨਹੀਂ ਕੀਤਾ ਫੈਸਲਾ ਮੇਰੇ ਕੋਲ ਤਾਂ ਸਿਰਫ ਇਨੀ ਇਨਫੋਰਮੇਸ਼ਨ ਹੈ ਕਿ ਪ੍ਰੋਬਲਮ ਹੈਗੀ ਇਹਦੇ ਵਿੱਚ ਤੇ ਇਸ ਕਰਕੇ ਇਹਨੂੰ ਮਲ ਕੇ ਰੱਖਿਆ ਹੋਇਆ ਆਪਣਾ ਲੌਗਨ ਕੀਚ ਰੱਖਿਆ ਹੋਇਆ ਤੇ ਪਰ ਇਹ اچانک ਹੀ ਸਾਹਮਣੇ ਆਈ ਗੱਲ ਕਿ ਇਸ ਤਰੀਕੇ ਨਾਲ ਰਿਸਪੋਨਸਿਵ ਕੀਤਾ ਜਾ ਰਿਹਾ ਇਹਨੂੰ ਪਤਾ ਲੱਗਿਆ ਸਟੂਡੈਂਟ ਵੀ ਇਧਰ ਨੂੰ ਆ ਰਹੇ ਸੀ ਅਸੀਂ ਵੀ ਇੱਥੇ ਆਏ ਆ ਤੇ ਇੱਥੇ ਖੜੇ ਤੇ ਸਕਿਉਰਿਟੀ ਅਫਸਰ ਦੀ ਡਿਊਟੀ ਲੱਗੀ ਹੁੰਦੀ ਆ ਵੀ ਅੱਗੇ ਤੁਸੀਂ ਨਹੀਂ ਜਾਣਾ ਤੇ ਕੁੜੀਆਂ ਦੇ ਹੌਸਲ ਦੇ ਨਾਲ ਸਕਿਉਰਿਟੀ ਦੀ ਵੀ ਡਿਊਟੀ ਹੈ ਪਰ ਉਸ ਤੋਂ ਬਾਅਦ ਨਾਲ ਦੇ ਨਾਲ ਜੇ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ ਇੱਕ ਟਰਾਲੀ ਹੋਰ ਭਰੀ ਹੋਈ ਸਾਰੇ ਇਹ ਗਿਣਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਿਉਂਕਿ ਜਿਹੜੀ ਗਲਤ ਛਪੀ ਹੈ ਪਰ ਇੱਕ ਟਰਾਲੀ ਭਰੀ ਹੋਈ ਮਾਨਕੋਚ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ ਹ ਪਾਣੀ ਸਿੱਟ ਕੇ ਇਹ ਫਾੜ-ਫਾੜ ਗਿਆ ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਪਹਿਲਾਂ ਹੋਈ ਜਾਂਦੀ ਸਰੂਪਾਂ ਦੀ ਆਪਣੀ ਵਿਅਦਿ ਜਿਹੜੇ ਨਵੇਂ ਛੱਪੇ ਨੇ ਉਹ ਗਲਤ ਹੋਏ ਨੇ ਤੇ ਆਹ ਜਿਹੜਾ ਪੁਰਾਣੀ ਜਿਲਦਾਈ ਤੁਸੀਂ ਦੇਖ ਸਕਦੇ ਹੋ ਅਸੀਂ ਉਥੋਂ ਲੱਭੀਏ ਵਿੱਚੋਂ ਇਹ ਪੁਰਾਣਾ ਹੈ ਪੁਰਾਣੇ ਦੇ ਮੈਨਾਂ ਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ ਇਹਦੀ ਵਿਅਦੀ ਪ੍ਰਾਣੀ ਸਰੂਪ ਪਤਾ ਨਹੀਂ ਕਿੰਨੇ ਵਿੱਚ ਉੱਥੇ ਦੱਬੇਗੇ ਹੋਰ ਹੋਣੇ ਕੀ ਲੱਗਦਾ ਪ੍ਰੋਫੈਸਰ ਨਾਲ ਗੱਲਬਾਤ ਕੀਤੀ ਹੈ ਕੌਣ ਹੈ ਅਸੀਂ ਹੁਣ ਤੱਕ ਕੌਣ ਆਇਆ ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਜਾਂਦੀ ਹੈ ਨਾ ਤੇ ਇਹਨੇ ਦੱਸਿਆ ਹੈ ਜਿਹੜੀ ਜ਼ਿੰਮੇਵਾਰੀ ਪੰਜਾਬੀ ਯੂਨੀਵਰਸਿਟੀ ਪ ਤੇ ਉਹਦੇ ਚ ਜਿਹਨੇ ਛਾਪਿਆ ਤੇ ਬਾਅਦ ਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ ਤੇ ਇੱਥੋਂ ਇਹਨਾਂ ਨੇ ਮੰਨਿਆ ਕਿ 30 ਤੋਂ 35000 ਗਲਤੀ ਮਹਾਨ ਕੋਸ਼ ਦੇ ਸਾਰੇ ਕੁੱਪੇ ਦੇ ਵਿੱਚ 30 ਤੋਂ 35000 ਗਲਤੀ ਹੋਈ ਹੈ ਹਾਂ ਤੇ ਇਹ ਗਲਤੀ ਤੁਸੀਂ ਦੇਖੋ ਕਿ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਦਸ਼ਮ ਗੰਤੀ ਬਾਣੀ ਦਰਜ ਹੈ ਤੇ ਪੰਥ ਸੂਰੇ ਪ੍ਰਕਾਸ਼ ਦੀ ਬਾਣੀ ਦਰਜ ਹੈ ਤੇ ਮਤਲਬ ਸਾਰੀ ਧਰਮਾਂ ਦੀ ਸਾਰੀ ਧਰਮਾਂ ਦੀ ਬਾਣੀ ਦੇ ਦਰਜ ਹੈ ਦਰਜੇ ਤੇ ਬਾਣੀ ਦੀ ਵਿਅਦਬੀ ਹੈ ਮਹਾਨ ਕੋਸ਼ ਦੀ ਵਿਅਦਬੀ ਨਹੀਂ ਤੁਸੀਂ ਪ੍ਰੋਫੈਸਰ ਕੀ ਕਹਿੰਦੇ ਜੀ ਤੁਹਾਨੂੰ ਤੁਸੀਂ ਬੁਲਾਇਆ ਕੋਈ ਪ੍ਰੋਫੈਸਰ ਅਥਾਰਟੀ ਕੋਈ ਆਈ ਅਸੀਂ ਹਾਂਜੀ ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ এনਵਾਇਰਨਮੈਂਟ ਡਿਪਾਰਟਮੈਂਟ ਹੈ ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨਪੇੜ ਅਸੀਂ ਚਾਹ ਵੀ ਕਿ ਤਰੀਕਾ ਹੁੰਦਾ ਹੈ ਕੋਈ ਜੇ ਤੁਸੀਂ ਡਿਸਟਰੋਏ ਕਰਨਾ ਹੈ ਤਾਂ ਕਿਸੇ ਤਰੀਕੇ ਦੇ ਥਰੂ ਜਿਵੇਂ ਕੋਈ ਸਿਕ ਧਰਮ ਦੇ ਵਿੱਚ ਉਹ ਨਹੀਂ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ ਪਰ ਉਹਨਾਂ ਨੇ ਦੱਸਿਆ ਕਿ ਇਹ ਇਹਨਾਂ ਦਾ এনਵਾਇਰਨਮੈਂਟ ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ ਕਹਿੰਦੇ ਵੀ ਇਹ ਇਕੋ ਫ੍ਰੈਂਡਲੀ ਤਰੀਕਾ ਹੈ ਤੇ ਇੱਥੇ ਦੱਬੋ ਪੱਟੋ ਤੇ ਦੱਬ ਦਿਓ ਇਕੋ ਫ੍ਰੈਂਡਲੀ ਰੀਕਾ ਹੋਇਆ ਜੀ ਤੇ ਤੁਸੀਂ ਇਹ ਦੇਖੋ ਜਿਹੜੀ ਅਥਾਰਟੀ ਮੰਨਦੀ ਅਗਲੀ ਗੱਲਬ ਹੋਰ ਕਿਸ ਤਰ੍ਹਾਂ ਦੇ ਜਿਹੜੇ ਅਗਲੀ ਗੱਲ ਬਾਤ ਜਿਹੜੀ ਸਾਡੀ ਜਿਹੜੀ ਸਾਡੀ ਹੁਣ ਇਹ ਤੋਂ ਅਗਲੀ ਗੱਲ ਹੈ ਉਹ ਅਸੀਂ ਜਿਹੜੀ ਡਿਪਾਰਟਮੈਂਟ ਨੇ ਜਿਹੜੀ ਕਮੇਟੀ ਨੇ ਇਹ ਕਿਹਾ ਵੀ ਇੱਥੇ ਆ ਕੇ ਇਹਨੂੰ ਦੱਬ ਦਿਓ ਇਹ ਇਕੋ ਫ੍ਰੈਂਡਲੀ ਤਰੀਕਾ ਹੈ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਉਹਨਾਂ ਨੂੰ ਇੱਥੇ ਬੁਲਾਇਆ ਤੇ ਗੁੱਸੇ ਵਿੱਚ ਇੱਥੇ ਆ ਰਹੇ ਨੇ ਅਸੀਂ ਉਹਨਾਂ ਦੀ ਪਹਿਲਾਂ ਜਵਾਬਦੇਹੀ ਲੈਣੀ ਹੈ ਦੇਖੋ ਜੀ ਜੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਮਰਿਆਦਾ ਹੇਤ ਨਾ ਕੀਤਾ ਤਾਂ ਅਸੀਂ ਸਾਰੇ ਸਟੂਡੈਂਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮਰਿਆਦਾ ਹੇਤ ਇਦਾਂ ਸੰਸ਼ਕਾਰ ਕਰਾਂਗੇ ਆ ਜੀ ਬੱਧੀ ਜਿਆਦਾ ਤੋਂ ਪਰਾਂ ਉੱਠ ਕੇ ਮੇਰਾ ਨਾਮ ਅਨਵਿੰਦਰ ਸਿੰਘ ਹੈ ਜੀ ਅੱਜ ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਹੈ ਇਹ ਇੱਕ ਤਰੀਕੇ ਦੀ ਬੇਅਦਬੀ ਦੀ ਘਟਨਾ ਕਹਿ ਸਕਦੇ ਹਾਂ ਕਿਉਂਕਿ ਇੱਕ ਕੋਈ ਅਕਾਉਂਟੇਬਿਲਟੀ ਨਹੀਂ ਹੈਗੀ ਕੋਈ ਤਰੀਕਾ ਨਹੀਂ ਹੈਗਾ ਜੋ ਮਹਾਨ ਸ਼ਬਦ ਕੋਸ਼ ਨੇ ਜਿਹਦੇ ਵਿੱਚ ਕੁਰਾਨ ਗੁਰਬਾਣੀ ਗੀਤਾ ਜਿਹਦੇ ਵਿੱਚ ਆਪਣੇ ਮੂਲ ਮੰਤਰ ਤੇ ਉਹਨਾਂ ਦੀ ਪਰਭਾਸ਼ਾ ਲਿਖੀ ਗਈ ਹੈ ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਗਨੀ ਭੇਟ ਕਰਨਾ ਚਾਹੀਦਾ ਹੈ ਜਾਂ ਉਹਨਾਂ ਨੂੰ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਪਾੜ ਪਾੜ ਕੇ ਸੁੱਟੇ ਹੋਏ ਨੇ ਕਾਗਜ਼ ਜੋ ਕਿ ਪੈਰਾਂ ਦੇ ਵਿੱਚ ਉੱਥੇ ਰੁਲਦੇ ਫਿਰਦੇ ਨੇਗੇ ਕਿ ਇਹ ਕੋਈ ਤਰੀਕਾ ਹੈ ਕਿ ਇਹਦਾ ਕੋਈ ਜਵਾਬਦੇਹੀ ਹੈ ਯੂਨੀਵਰਸਿਟੀ ਦੇ ਵਿੱਚ ਜਦੋਂ ਤੁਸੀਂ ਲੋਕ ਆਏ ਤੁਸੀਂ ਕਿਵੇਂ ਦੇਖੇ ਕੀ ਹੋ ਰਿਹਾ ਸੀ ਇੱਥੇ ਤੋਂ ਹੋਣ ਕਰ ਰਿਹਾ ਸੀ ਸਾਨੂੰ ਦੇਖਦੇ ਸਾਰ ਤਾਂ ਸਾਡੀ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਆਇਆ ਹੈ ਫਟੇ ਕਾਗਜ਼ ਇੱਕ ਦੇਖਣ ਦੇ ਦ੍ਰਿਸ਼ ਦੇ ਹਿਸਾਬ ਨਾਲ ਜੋ ਕਿਤਾਬ ਜੋ ਫੱਟੀ ਪਈ ਹੋਵੇ ਗੇਰੀ ਪਈ ਹੋਵੇ ਇੱਕ ਕਚਰੇ ਦੇ ਰੂਪ ਦੇ ਵਿੱਚ ਉਹ ਇੱਕ ਬੇਅਦਬੀ ਨਜ਼ਰ ਆਏਗੀ ਤਾਂ ਸਾਨੂੰ ਉਹ ਚੀਜ਼ ਨਜ਼ਰ ਆਈ ਜੀ ਪਤਾ ਕਿਵੇਂ ਲੱਗਿਆ ਜੀ ਇੱਥੇ ਕਿ ਇਸ ਤਰੀਕੇ ਨਾਲ ਹੋ ਰਿਹਾ ਸਾਨੂੰ ਜਦੋਂ ਸਾਰੇ ਸਟੂਡੈਂਟ ਇਧਰ ਨੂੰ ਪਹੁੰਚੇ ਨੇਗੇ ਪੁੱਜੇ ਨੇ ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਜੋ ਮਹਾਨ ਕੁਸ਼ ਨਹੀਂ ਉਹਨਾਂ ਦੀ ਬਿਨਾਂ ਕਾਉਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ ਸਾਡੇ ਜੋ ਕੋਈ ਦੱਸੇ ਬਿਨਾਂ ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਆਂ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ ਖੜਾ ਕੌਣ ਸੀਗਾ ਇੱਥੇ ਉਸ ਸਮੇਂ ਕੋਈ ਭਾਈ ਅਥਾਰਟੀ ਖੜੀ ਸੀਗੀ ਇੱਥੇ ਸਾਰੇ ਜਦੋਂ ਸਟੂਡੈਂਟਸ ਪਹੁੰਚੇ ਨੇ ਉਸ ਤੋਂ ਬਾਅਦ ਅਥਾਰਟੀ ਪਹੁੰਚੀ ਹੈ ਸਕਿਉਰਟੀ ਪਹੁੰਚੀ ਹੈ ਕੋਣ ਡਿਸਪੋਜ਼ੀਵ ਕੋਣ ਕਰ ਰਿਆ ਸੀ ਜੀ ਇਹ ਕੁਝ ਪਤਾ ਹੀ ਨਹੀਂ ਲੱਗਿਆ ਜੀ ਸਾਨੂੰ ਉਸੇ ਚੀਜ਼ ਦਾ ਜਦੋਂ ਸਿਟੀ ਹੋਵੇ ਜੀ ਮੈਂ ਮਨਵਿੰਦਰ ਸਿੰਘ ਆ ਜੀ ਗੱਲ ਹੁੰਦਾ ਜੀ ਕਿਵੇਂ ਦੇਖਦੇ ਹੋ ਕਿ ਇਸ ਪੂਰੇ ਮਸਲੇ ਨੂੰ ਇੱਕ ਇਸ ਨੂੰ ਕੋ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਵਿਰਸਾ ਫਾਰਮ ਦੇ ਕੋਲੇ ਆ ਜਾਂ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਕੋਲੇ ਆ ਤੇ ਅੱਜ ਜਦੋਂ ਯੂਨੀਵਰਸਿਟੀ ਉਹਨਾਂ ਕੋਲ ਜ ਕਾਰਜਾਂ ਨੂੰ ਇਸ ਤਰ੍ਹਾਂ ਤੋਂ ਬਣਾਏਗੀ ਤਾਂ ਕਿਸ ਤਰ੍ਹਾਂ ਦੇ ਰੋਸ ਜੜੇ ਆ ਪ੍ਰਗਟ ਹੋ ਰਹੇ ਆ ਇਹ ਬੜਾ ਮੰਦ ਭਾਗਾ ਬਰਤਾਰਾ ਜੀ ਇਹ ਪਹਿਲੀ ਵਾਰੀ ਨਹੀਂ ਹੋ ਰਿਹਾ ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਤੀਜੀ ਵਾਰੀ ਬਰਤਾਰਾਂਗਾ ਪਹਿਲਾਂ 2015 ਦੇ ਵਿੱਚ ਦੋ ਟਰੱਕ ਰੱਦੀ ਕਹਿ ਕੇ ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾਗਾ ਤਾਂ ਮਾਰ ਰਜੀਤ ਸਿੰਘ ਸਮੇਂ ਦੀਆਂ ਲਿਖਤਾਂ ਭਗਵਤ ਗੀਤਾ ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁੱਟ ਕੇ ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ ਪਰ ਅੱਜ ਤੱਕ ਉਹਦਾ ਇਹਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੈਕ ਉਹ ਗਿਆ ਕਿਥੇ ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਆ ਇੱਥੇ ਖੜਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ ਇਹ ਸਾਡੀ ਯੂਨੀਵਰਸਿਟੀ ਇੰਨੀ ਨਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ ਭਾਈ ਕਾਨ ਸਿੰਘ ਨਾਭਾ ਨੇ ਲਗਭਗ 65000 ਦੇ ਕਰੀਬ ਜਿਹੜੇ ਇਤਰਾਸ ਸੀ ਐਂਟਰੀਆਂ ਦਰਜ ਕੀਤੀਆਂ ਸੀਗੀਆਂ ਇਸ ਯੂਨੀਵਰਸਿਟੀ ਨੇ 30000 ਦੇ ਲਗਭਗ ਉੱਚ ਗਲਤੀ ਕਰ ਦਿੱਤੀ ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ ਕੀ ਇਹ ਸਹਿਜੇ ਲੱਗਿਆ ਨਹੀਂ ਇਹ ਸਹੀ ਨਹੀਂ ਲੱਗਿਆ ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ ਪਰ ਅੱਜ ਇਹ ਯੂਨੀਵਰਸਿਟੀ ਦੇ ਸੂਹਰ ਦੇ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ ਪੌਣੇ 2 ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕ ਪਰ ਵਿਦਿਆਰਥੀਆਂ ਦੇ ਰੋ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ ਉੱਥੋਂ ਦਾ ਕੀ ਮੰਜ਼ਰ ਆਗਾ ਆ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਗਤੀਆਂ ਦੀਆਂ ਜਿਹੜੀ ਵਿਆਖਿਆ ਗਈ ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ ਸੋ ਜਿਹੜਾ ਇਹ ਵਰਤਾਰਾਗਾ ਇਹ ਅਸਹਿਣ ਆਗਾ ਇਹ ਸਹਿਜੇ ਨਹੀਂ ਹੋਇਆ ਇਹ ਇੱਕ ਸਾਜ਼ਿਸ਼ ਤਹਿਤ ਹੋਇਆ ਸਾਨੂੰ ਜਾਗਣਾ ਪੈਣਾ ਜਿੰਨਾ ਤੋਂ ਅਸੀਂ ਆਸਾਂ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ ਉਹੀ ਸਾਨੂੰ ਖੋਰਾ ਲਾ ਰਿਹਾ ਹੈ ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ origignal text ਕੀ ਲਿਖਾਂਗੇ ਇਹਦੇ ਉੱਤੇ ਜਿਹੜਾ ਲੱਖਾਂ ਦਾ ਘਾਟਾ ਛਪਿਆ ਯੂਨੀਵਰਸਿਟੀ ਦੇ ਮੁਤਾਬਕ ਇਹਦਾ ਇੱਥੇ ਮੁੱਲ ਲਿਖਿਆ ਹੋਊ ਇਹਦਾ ਮੁੱਲ ਲਗਾ 800 ਰੁਪਇਆ ਇਹ ਕਹਿੰਦੇ 15000 ਰੁਪਏ ਆ 15000 ਗਿਣਤੀ ਆ ਗਿਣਤੀ ਮਤਲਬ 4 ਜਿਲਤਾ 15 ਚੌਕਾ 60 60000 ਦੇ ਲਗਭਗ ਇਹ ਇੱਕ ਤਰ੍ਹਾਂ ਦਾ ਇਦਾਂ ਦੇ ਖਾੜ ਦੇ ਨੇ ਜਿਹਨੂੰ ਯੂਨੀਵਰਸਿਟੀ ਡਿਸਟਰਾਏ ਕਰ ਰਹੀ ਆ ਟਰਾਲੀ 1 ਨਹੀਂ 2 ਨਹੀਂ 4 ਨਹੀਂ 5 ਨਹੀਂ 7 ਨਹੀਂ ਘੱਟੋ ਘੱਟ ਇੱਥੇ 15 ਟਰਾਲੀਆਂ ਇਹਨਾਂ ਨੇ ਪਹਿਲਾਂ ਛਿੱਟ ਕੇ ਦਬਣਾਤੀਆਂ ਮੈਂ ਇਹਦੀ ਸ਼ਿਕਾਇਤ ਕਰਦੇ ਸ਼ਰੂਮੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਕਿ ਇਹ ਹੁਣ ਅਸੀਂ ਅਗਲਾ ਜਿਹੜਾਗਾ ਸ਼ੋਅ ਨੂੰ ਕਮੇਟੀ ਨੂੰ ਵੀ ਕਰਾਂਗੇ ਯੂਨੀਵਰਸਿਟੀ ਦੇ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ ਜਿੱਥੇ ਅਸੀਂ ਆਪ ਦੇ 3 ਪੁੱਤਾਂ ਨੂੰ ਪੜਨ ਲਈ ਭੇਜ ਦਿਆਂ ਜਾਂ ਜਿੱਥੋਂ ਅਸੀਂ ਆਸਾ ਰੱਖਦੇ ਹਾਂ ਵੀ ਉੱਥੋਂ ਦੀਆਂ ਖੋਦਾਂ ਸਾਡੇ ਦੇ ਅੱਗੇ ਸਾਨੂੰ ਸਮਾਜ ਲਈ ਕੋਈ ਸੇਧ ਦੇਣਗੀਆਂ ਉਹਨਾਂ ਦੀਆਂ ਕਰਤੂਤਾਂ ਦੇ ਵਰਤਾਰੇ ਆ ਤੁਹਾਡੇ ਸਾਹਮਣੇ ਨੇਗੇ ਜ਼ਿੰਮੇਵਾਰ ਕਿਹਨੂੰ ਸਮਝ ਹੁੰਦੀ ਇਸ ਪੂਰੇ ਇਹ ਯੂਨੀਵਰਸਿਟੀ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜ਼ਿੰਮੇਵਾਰ ਠਹਿਰਾਉਣਾ ਸਾਡੀ ਗਲਤੀ ਹੋਵੇਗੀ ਇੱਕ ਯੂਨੀਵਰਸਿਟੀ ਦੇ ਵਿੱਚ ਪੂਰਾ ਨੈਕਸਸ ਚੱਲ ਰਿਹਾ ਇੱਕ ਤੰਤਰ ਚੱਲ ਰਿਹਾ ਜਿਹੜਾ ਉਹ ਤੰਤਰ ਆ ਜਿਹੜਾ ਉਹਦਾ ਜਿਹੜਾ ਸਿਸਟਮ ਆ ਉਹ ਆਪਰੇਟ ਹੋ ਰਿਹਾ ਉਹ ਇਹ ਵਰਕਿੰਗ ਕਰ ਰਿਹਾ ਉਹ ਇਹ ਕਹਿ ਰਹੇ ਨੇ ਵੀ ਇਹਦੀ 15000 ਗਿਣਤੀ ਆ ਜਦੋਂ ਅਸੀਂ ਪਬਲਿਕੇਸ਼ਨ ਬਿਊਰੋ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨੂੰ ਪਹਿਲੇ ਹੱਲੇ ਗਿਣਤੀ ਵੀ ਪਤਾ ਨਹੀਂ ਸੀ ਹੁਣ ਕੀ ਇਹ ਸਾਰੀ ਜਿਹੜੀ ਗਿਣਤੀ ਇੱਥੇ ਪਹੁੰਚ ਸਾਡਾ ਇਹ ਦੋਸ਼ ਆ ਸਾਡਾ ਇਹਨਾਂ ਤੇ ਐਲੀਗੇਸ਼ਨ ਆ ਪਰ ਸਾਡੇ ਐਲੀਗੇਸ਼ਨ ਅੱਜ ਤੱਕ ਕਦੇ ਛੁੱਟ ਨਹੀਂ ਹੋਏ ਇਦਾਂ ਦਾ ਕਟੋ-ਕਟ 5-7000 ਜਿਹੜਾ ਉਹ ਆਗਾ ਖਰੜਾ ਉਹ ਬਾਹਰ ਨਿਕਲ ਚੁੱਕਿਆ ਆ ਇਹੇ ਦੁਕਾਨਾਂ ਤੇ ਜਾਊਗਾ ਇਹ ਦੁਕਾਨਾਂ ਤੇ ਜਾ ਕੇ ਉਸ ਤੋਂ ਬਾਅਦ 20-50 ਸਾਲਾਂ ਨੂੰ ਇਤਿਹਾਸ ਬਣੂਗਾ ਜਦੋਂ ਵੀ ਕਿਸੇ ਨੂੰ ਕੋਈ ਹਵਾਲੇ ਦੀ ਲੋੜ ਪਊ ਤਾਂ ਉਹ ਇਹਨੂੰ ਹਵਾਲੇ ਦੇ ਤੌਰ ਤੇ ਵਰਤੂਗਾ ਜਿਹੜੀਆਂ ਉਹ ਗਲਤੀਆਂ ਨੇ ਫਿਰ ਉਹ ਇਹਨੂੰ ਇਹ ਕਹਿ ਕੇ ਪੇਸ਼ ਕਰੂਗਾ ਇਹ ਪਬਲਿਕੇਸ਼ਨ ਬਿਊਰੋ ਪੰਜਾਬੀ ਯੂਨੀਵਰਸਿਟੀ ਦਾ ਸ਼ਾਖਾ ਠੀਕ ਹੈ ਜੀ